ਅਕਸਰ ਕਿਹਾ ਜਾਂਦਾ ਹੈ ਕਿ ਵਾਹਨ ਚਲਾਉਣ ਸਮੇਂ ਹਮੇਸ਼ਾ ਸਾਵਧਾਨੀ ਵਰਤਣੀ ਚਾਹੀਦੀ ਹੈ, ਕਿਉਂਕਿ ਸਾਵਧਾਨੀ ਹਟਦੀ ਹੈ ਤਾਂ ਦੁਰਘਟਨਾ ਵਾਪਰ ਜਾਂਦੀ ਹੈ। ਅਜਿਹਾ ਕੁਝ ਵੇਖਣ ਨੂੰ ਮਿਲਿਆ hoshiarpur ਦਸੂਹਾ ਰੋਡ ਤੇ ਪੈਂਦੇ ਪਿੰਡ ਸਹਾਬੂਦੀਨ ਵਿਖੇ, ਜਿੱਥੇ ਦੋ ਮੋਟਰਸਾਈਕਲਾਂ ਦੀ ਹੋਈ ਆਹਮੋ ਸਾਹਮਣੇ ਟੱਕਰ ਵਿੱਚ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇਸ ਹਾਦਸੇ ਵਿੱਚ ਇੱਕ ਛੋਟੀ ਬੱਚੀ ਸਮੇਤ ਤਿੰਨ ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ hoshiarpur ਦੇ ਸਰਕਾਰੀ ਹਸਪਤਾਲ ਵਿੱਚ ਲਿਆਂਦਾ ਗਿਆ, ਪਰ ਹਾਲਤ ਨੂੰ ਨਾਜ਼ੁਕ ਵੇਖਦਿਆਂ ਨਿੱਜੀ ਹਸਪਤਾਲ ਲਈ ਰੈਫਰ ਕਰ ਦਿੱਤਾ ਗਿਆ। ਹਾਦਸੇ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਵੀ ਮੌਕਾ ਦੇਖਣ ਪਹੁੰਚੀ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ। ਜਾਣਕਾਰੀ ਅਨੁਸਾਰ ਮ੍ਰਿਤਕ ਵਿਅਕਤੀ ਦੀ ਪਛਾਣ ਪ੍ਰੇਮ ਲਾਲ ਪੁੱਤਰ ਸਰਦਾਰਾ ਰਾਮ ਵਾਸੀ ਪਿੰਡ ਸਹਾਬੂਦੀਨ ਵਜੋਂ ਹੋਈ ਹੈ, ਜੋ ਕਿ ਆਪਣੀ ਲੜਕੀ ਅਤੇ ਦੋਹਤੀ ਨਾਲ ਸਵੇਰੇ ਕਰੀਬ 11 ਵਜੇ ਹਰਿਆਣਾ ਵਿਖੇ ਲੜਕੀ ਦੀ ਦਵਾਈ ਲੈਣ ਜਾ ਰਿਹਾ ਸੀ ਤੇ ਜਦ ਪਿੰਡ ਵਾਪਸ ਆ ਰਿਹਾ ਸੀ ਤਾਂ ਪਿੰਡ ਦੇ ਨਜ਼ਦੀਕ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਨਾਲ ਉਸ ਦੀ ਟੱਕਰ ਹੋ ਗਈ, ਜਿਸ ਵਿੱਚ ਪ੍ਰੇਮ ਲਾਲ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦੀ ਲੜਕੀ ਅਤੇ ਦੋਹਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ।
ਇਹ ਹਾਦਸਾ ਜੀ ਅਚਾਨਕ, ਇਹ ਜਿਹੜਾ ਪ੍ਰੇਮ ਸਿੰਘ ਸੀ, ਇਹ ਨਾਲ ਲੜਕੀ ਸੀ, ਨਾਲ ਉਹ ਦੋਹਤੀ ਸੀ ਉਹਦੀ। ਇਹ ਹਰਿਆਣੇ ਤੋਂ ਦਵਾਈ ਲੈ ਕੇ ਆ ਰਿਹਾ ਸੀ ਤੇ ਅਚਾਨਕ ਹੀ ਉੱਥੇ ਇੱਧਰੋਂ ਪਿੰਡ ਸ਼ਾਬੁੱਦੀਨ ਦਾ ਲੜਕਾ ਸੀ ਜਿਹੜਾ ਮੋਟਰਸਾਈਕਲ 'ਤੇ ਸੀ ਸਵਾਰ, ਉਹਨਾਂ ਨਾਲ ਇਹਨਾਂ ਦਾ ਟਕਰਾਅ ਹੋਇਆ। ਇਹ ਹੁਣ ਮੌਕੇ 'ਤੇ ਇਹਨਾਂ ਦੀ ਮੌਤ ਹੋ ਗਈ ਹੈ। ਲੜਕੀ ਜਿਹੜੀ ਹੈ ਸੀਰੀਅਸ ਹੈ, ਉਹਨਾਂ ਦਾ ਜਵਾੜਾ ਪ੍ਰੈਸ਼ਰ ਹੋ ਗਿਆ ਤੇ ਬਾਅਦ ਵਿੱਚ ਇਹਨਾਂ ਨੂੰ ਬੰਦੇ ਆਏ, ਉਹਨਾਂ ਨੇ ਚੱਕਿਆ, ਚੱਕ ਕੇ ਭੁੰਗੇ ਪਹੁੰਚਾਇਆ। ਭੁੰਗੇ ਵਾਲਿਆਂ ਨੇ ਪ੍ਰੇਮ ਸਿੰਘ ਦੀ ਤੇ ਮੌਕੇ 'ਤੇ ਮੌਤ ਹੋ ਗਈ। ਉਹਨਾਂ ਨੇ ਭੁੰਗੇ ਵਾਲਿਆਂ ਨੇ ਚੱਕ ਕੇ hoshiarpur ਲੜਕੀ ਨੂੰ ਤੇ ਦੋਹਤੀ ਨੂੰ hoshiarpur ਸਰਕਾਰੀ ਹਸਪੀਟਲ ਤੇ ਆਪਣੇ ਰੈਫਰ ਕਰ ਦਿੱਤਾ ਤੇ ਬਾਕੀ ਸਰਕਾਰੀ ਵਾਲਿਆਂ ਨੂੰ ਚੱਕ ਕੇ ਹੁਣ ਲੜਕੀ ਨੂੰ ਰਮਨ ਹਸਪਤਾਲ ਹਸਪੀਟਲ ਉੱਥੇ ਦਾਖਲ ਕੀਤਾ ਹੈ।
ਠੀਕ ਹੈ ਜੀ, ਤੇ ਕਿੰਨੀ ਕੁ ਉਮਰ ਸੀ ਜਿਨ੍ਹਾਂ ਦੀ ਡੈਥ ਹੋਈ ਹੈ?
ਇਹਨਾਂ ਦੀ ਡੈਥ ਹੋਈ ਹੈ ਜੀ 56 ਕੁ ਸਾਲ, 56 57 ਸਾਲ ਜੀ ਤਕਰੀਬਨ ਇਹਦੇ ਵਿੱਚ।
ਠੀਕ ਹੈ, ਕਾਰੋਬਾਰ ਕਿਆ ਕਰਦੇ?
ਕਾਰੋਬਾਰ ਦਿਹਾੜੀ ਦਾ ਭਾਈ ਜੀ, ਪੱਠੇ ਦੱਥਾ ਹੀ ਪਾਉਂਦਾ ਸੀ, ਪਸ਼ੂ ਰੱਖੇ ਸੀ, ਉਹਦੇ ਵਿੱਚ ਇਹ ਪੱਠਾ ਦੱਥਾ ਆਪਣਾ ਗੁਜ਼ਾਰਾ।
ਕਿੱਥੇ ਦੇ ਰਹਿਣ ਵਾਲੇ ਨੇ ਇਹ?
ਸ਼ਾਹਬੋਦੀਨ ਦੇ ਜੀ।
ਠੀਕ ਹੈ ਜੀ, ਇਹ ਕਿੱਥੋਂ ਆ ਰਹੇ ਸੀਗੇ ਇਹ?
ਇਹ ਹਰਿਆਣੇ ਤੋਂ ਦਵਾਈ ਲੈ ਕੇ ਆ ਰਿਹਾ ਸੀ ਜੀ ਲੜਕੀ ਦੀ।
ਤੇ ਘਰ ਦੇ ਵਿੱਚ ਹੁਣ ਕੌਣ ਕੌਣ ਹੈ ਜੀ?
ਲੜਕੀ ਇਹਦੇ ਘਰ ਦੇ ਵਿੱਚ ਇਹਦੀ ਮਿਸੇਜ ਹੈਗੀ ਆ, ਆਪਣੇ ਲੜਕਾ ਉਹ ਵਿਚਾਰਾ ਸਿੱਧਾ ਸਧਾਰਨ ਆ ਤੇ ਇੱਕ ਨੂੰਹ ਆ ਬਸ।
ਤੇ ਪੁਲਿਸ ਆ ਗਈ ਸੀਗੀ ਮੌਕੇ ਤੇ?
ਹਾਂਜੀ, ਪੁਲਿਸ ਨਹੀਂ, ਪੁਲਿਸ ਆਈ ਆ ਕੋਈ 2 ਘੰਟੇ ਬਾਅਦ, ਜਦ ਮੈਂ ਉੱਥੇ MR ਕੱਟ ਹੋ ਕੇ ਫਿਰ ਬਾਅਦ ਵਿੱਚ ਮੌਕਾ ਦੇਖ ਕੇ ਗਈ ਹੈ ਪੁਲਿਸ।
ਠੀਕ ਹੈ ਜੀ, ਤੇ ਲੜਕੀ ਤਾਂ ਦੋਤੀ ਦੋਵਾਂ ਦੇ ਸੱਟਾਂ ਲੱਗੀਆਂ ਜੀ?
ਹਾਂਜੀ, ਦੋਹਤੀ ਤੇ ਥੋੜ੍ਹੀ ਘੱਟ ਆ, ਲੜਕੀ ਤੇ ਜ਼ਿਆਦਾ ਜੀ।
ਠੀਕ ਹੈ ਜੀ, ਤੇ ਜਿਹੜਾ ਦੂਸਰਾ ਮੋਟਰਸਾਈਕਲ ਵਾਲਾ ਸੀਗਾ ਉਹ ਪਿੰਡ ਦਾ ਹੀ ਸੀਗਾ ਉਹ ਵੀ?
ਹਾਂ, ਉਹ ਵੀ ਪਿੰਡ ਦਾ ਸ਼ਾਬੋਦੀਨ ਦਾ ਜੀ ਰਹਿਣ ਵਾਲਾ।
ਤੇ ਉਹਦੇ ਕਿੰਨੀ ਕੁ ਸੱਟ ਲੱਗੀ?
ਉਹਦੇ ਅਜੇ ਦੇਖੇ ਤਾਂ ਨਹੀਂ ਅਜੇ ਮੌਕੇ ਤੇ, ਕਹਿੰਦੇ ਆ ਵੀ ਲੱਤ ਉਹਦੀ ਫ੍ਰੈਕਚਰ ਹੋ ਗਈ ਤੇ ਦੇਖੀ ਨਹੀਂ ਅਜੇ। ਆਪਾਂ ਹੁਣ ਜਾਣਾ ਹਸਪੀਟਲ, ਉੱਥੇ ਹਸਪੀਟਲ ਜਾਵਾਂਗੇ ਫਿਰ ਦੇਖਾਂਗੇ।
ਤੇ ਘਰ ਦੇ ਕੀ ਹਾਲਾਤ ਹੈ ਇਹਨਾਂ ਦੇ, ਪ੍ਰੇਮ ਲਾਲ ਹੋਣਾ ਦੇ?
ਹਾਲਾਤ ਇਦਾਂ ਹੀ ਆ, ਦਿਹਾੜੀ ਦਾ ਬੰਦੇ ਤੇ ਤੁਹਾਨੂੰ ਪਤਾ ਹੀ ਆ ਅਜੇ ਕਿੰਨੇ ਕੁ ਜੀ ਅਜੇ।
ਤੇ ਹੁਣ ਪੋਸਟਮਾਰਟਮ ਦਾ ਕੀ ਕਰ ਰਹੇ?
ਪੋਸਟਮਾਰਟਮ ਜੀ ਹੁਣ ਤਾਂ ਕੱਲ੍ਹ ਦੇਖਾਂਗੇ, ਜੇ ਤਾਂ ਕੋਈ ਸਾਡੇ ਨਾਲ ਸਹਿਮਤੀ ਹੋ ਕਰਨਗੇ ਬੰਦੇ ਠੀਕ ਹੈ, ਤੇ ਨਾ ਕਰਾਂ, ਜੇ ਨਾ ਕਰਨਗੇ ਫਿਰ ਪੋਸਟਮਾਰਟਮ ਬਾਅਦ 'ਚ ਦੇਖਾਂਗੇ।
ਕੀ ਮੰਗ ਕਰਦੇ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਨੂੰ ਇਹ ਆ ਵੀ ਗਰੀਬ ਬੰਦੇ ਆ, ਇਹਨਾਂ ਦਾ ਦੇਖਿਆ ਸੋਚਿਆ ਜਾਵੇ, ਹੋਰ ਕੀ ਹੈ।